ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 26। ਸੰਗਤਾਂ ਨੇ ਮੈਨੂੰ ਇੱਕ ਸਫਲ ਢਾਡੀ ਪ੍ਰਵਾਨ ਕਰ ਲਿਆ। ਗੁਰੂ ਦੀ ਕਿਰਪਾ ਇਸ ਦੇ ਨਾਲ-ਨਾਲ ਕਹਾਣੀਕਾਰ, ਵਾਰਕਾਰ, ਗੀਤਕਾਰ, ਇਤਿਹਾਸਕਾਰ, ਨਾਵਲਕਾਰ ਮੇਰੇ ਨਾਮ ਨਾਲ ਕਈ ਕਾਰ ਜੁੜ ਗਏ ਸਨ। ਹਜ਼ਰਤ ਗਾਲਿਬ ਦਾ ਇੱਕ ਸ਼ੇਅਰ ਯਾਦ ਆ ਗਿਆ ਹੈ, ਬੁਲਬੁਲ ਕੇ ਕਾਰੋਬਾਰ ਪੇ ਹੈ ਖੁਦਾ ਹਾਏ ਗੁਲ, ਕਹਤੇ ਹੈਂ ਜਿਸਕੋ ਇਸ਼ਕ ਖਲਲ ਹੈ ਦਿਮਾਗ ਕਾ। ਬੁਲਬੁਲ ਦਾ ਕਾਰੋਬਾਰ ਖਿੜੇ ਫੁੱਲਾਂ ਨੂੰ ਵੇਖ ਕੇ ਕਦੇ ਖੁਸ਼ੀ ਦੇ ਤੇ ਕਦੇ ਬਿਰਹੋਂ ਦੇ ਗੀਤ ਗਾਉਣੇ, ਆਪਣਾ ਇਸ਼ਕ ਪ੍ਰਗਟ ਕਰਨਾ ਤੇ ਉਸ ਦੀ ਬਹਿਬਲਤਾ ਉੱਤੇ ਫੁੱਲਾਂ ਦਾ ਖਿੜ-ਖਿੜ ਹੱਸਣਾ, ਭਾਵ ਬੁਲਬੁਲ ਦਾ ਮਜ਼ਾਕ ਉਡਾਉਣਾ। ਭਾਈ ਗੁਰਦਾਸ ਜੀ ਵੀ ਇੱਕ ਥਾਂ ਫਰਮਾਉਂਦੇ ਹਨ, ਦੀਪਕ ਪਤੰਗ ਸੰਗ ਪ੍ਰੀਤ ਇੱਕ ਅੰਗੀ ਹੋਏ, ਚੰਦਰਮਾ ਚਕੋਰ ਘਣ ਚਾਤ੍ਰਿਕ ਨਾ ਹੋਤ ਹੈ। ਇਹੋ ਜਿਹੇ ਇਸ਼ਕ ਨੂੰ ਹਜ਼ਰਤ ਗਾਲਿਬ ਦਿਮਾਗ ਦਾ ਖਲਲ ਕਹਿੰਦੇ ਹਨ। ਗਾਲਿਬ ਦੇ ਜੀਵਨ ਵਿੱਚ ਵੀ ਅਜਿਹੇ ਕਿਸੇ ਸਰੀਰਕ ਇਸ਼ਕ ਦਾ ਜ਼ਿਕਰ ਨਹੀਂ ਮਿਲਦਾ, ਪਰ ਇੱਕ ਥਾਂ ਹਜ਼ਰਤ ਆਪ ਹੀ ਫਰਮਾਉਂਦੇ ਹਨ, ਇਸ਼ਕ ਨੇ ਗਾਲਿਬ ਨਿਕੰਮਾ ਕਰ ਦਿਆ, ਵਰਨਾ ਹਮ ਵੀ ਆਦਮੀ ਥੇ ਕਾਮ ਕੇ। ਤਾਂ ਇਹ ਇਸ਼ਕ ਕਿਹੋ ਜਿਹਾ ਹੋਇਆ? ਸਪਸ਼ਟ ਹੈ, ਸ਼ਾਇਰੀ ਦਾ ਇਸ਼ਕ। ਤੇ ਇਸ ਇਸ਼ਕ ਦਾ ਰੋਗੀ ਪਰਿਵਾਰ ਵਾਸਤੇ ਇੱਕ ਨਿਕੰਮਾ ਜੀਵ ਹੀ ਹੁੰਦਾ ਹੈ। ਕਰਨਾ ਕਮਾਉਣਾ ਕੁਝ ਨਾ ਤੇ ਹਰ ਵੇਲੇ ਆਪਣੀਆਂ ਹੀ ਸੋਚਾਂ ਵਿੱਚ ਡੁੱਬੇ ਰਹਿਣਾ। ਕਿੰਨੇ ਸਾਹਿਤਕਾਰ ਹਨ ਜੋ ਜੀਵਨ ਭਰ ਅੱਧ ਭੁੱਖੇ ਹੀ ਰਹੇ, ਪਿੱਛੋਂ ਉਹਨਾਂ ਦੀਆਂ ਮੜ੍ਹੀਆਂ ਪੂਜੀਦੀਆਂ ਹਨ, ਦਿਨ ਮਨਾਏ ਜਾਂਦੇ ਹਨ। ਪਰ ਇਹ ਜਨੂੰਨ ਜਮਾਂਦਰੂ ਹੁੰਦਾ ਹੈ। ਮੁਸ਼ਕਿਲ ਇਹ ਹੈ ਕਿ ਇਸ ਦਾ ਇਲਾਜ ਵੀ ਕੋਈ ਨਹੀਂ। ਇੱਕ ਅੰਗਰੇਜ਼ ਕਵੀ ਦੀ ਕਹਾਣੀ ਯਾਦ ਆ ਗਈ। ਛੋਟੀ ਉਮਰ ਤੋਂ ਹੀ ਉਸ ਨੂੰ ਸ਼ੇਅਰ ਲਿਖਣ ਦਾ ਝੱਲ ਸੀ। ਬਾਪ ਉਸ ਦਾ ਇਸ ਕੰਮ ਤੋਂ ਬਹੁਤ ਚਿੜਦਾ ਸੀ। ਉਹਨੇ ਕਈ ਵਾਰ ਬੱਚੇ ਨੂੰ ਝਿੜਕਿਆ, ਡਾਂਟਿਆ, ਪਰ ਬੱਚਾ ਆਪਣੀ ਆਦਤ ਤੋਂ ਮਜਬੂਰ ਸੀ। ਇੱਕ ਦਿਨ ਬਾਪ ਨੇ ਉਸ ਨੂੰ ਬਹੁਤ ਝਿੜਕਿਆ, ਮਾਰਿਆ ਤੇ ਨਾਲ ਹੀ ਧਮਕੀ ਦਿੱਤੀ ਕਿ ਜੇ ਉਸਨੇ ਫਿਰ ਕਦੇ ਉਸ ਨੂੰ ਸ਼ੇਅਰ ਲਿਖਦਿਆਂ ਵੇਖ ਲਿਆ ਤਾਂ ਉਹਦੇ ਹੱਥ ਤੋੜ ਦੇਵੇਗਾ। ਬੱਚੇ ਨੇ ਕੰਨ ਫੜ ਕੇ ਮਾਫੀ ਮੰਗੀ। ਬਾਪ ਆਪਣੇ ਕੰਮ ਵਿੱਚ ਰੁੱਝ ਗਿਆ, ਪਰ ਬੱਚੇ ਨੂੰ ਚੈਨ ਕਿੱਥੇ? ਉਹਨੂੰ ਤਾਂ ਜਿਵੇਂ ਸ਼ੇਅਰ ਲਿਖਣ ਦਾ ਦੌਰਾ ਪਿਆ ਹੋਇਆ ਸੀ। ਉਹਨੇ ਕਾਪੀ ਪੈਨਸਲ ਜੇਬ ਵਿੱਚ ਲੁਕਾਈ ਤੇ ਘਰ ਦੇ ਪਿਛਲੇ ਪਾਸੇ ਇੱਕ ਫੁੱਲਾਂ ਦੇ ਬੂਟੇ ਓਹਲੇ ਜਾ ਬੈਠਾ। ਕੁਝ ਸਮੇਂ ਪਿੱਛੋਂ ਪਿਤਾ ਨੂੰ ਖਿਆਲ ਆਇਆ ਤਾਂ ਉਹ ਵੀ ਬੱਚੇ ਨੂੰ ਭਾਲਣ ਤੁਰ ਪਿਆ। ਉਹਨੇ ਜਾ ਕੇ ਵੇਖਿਆ ਤਾਂ ਬੱਚਾ ਆਪਣੇ ਰੌਂ ਵਿੱਚ ਕਾਪੀ ਉੱਤੇ ਝੁਕਿਆ ਕੁਝ ਲਿਖ ਰਿਹਾ ਸੀ। ਬਾਪ ਨੂੰ ਗੁੱਸਾ ਆ ਗਿਆ। ਉਹ ਜ਼ੋਰ ਨਾਲ ਕੜਕਿਆ, "ਓਏ ਬਦਮਾਸ਼, ਤੂੰ ਫੇਰ ਉਸੇ ਕਾਰੇ ਲੱਗਿਆ ਹੋਇਆ ਏਂ? ਖਲੋ ਫਿਰ।" ਬਾਪ ਦੇ ਉੱਘਰੇ ਹੋਏ ਹੱਥ ਵੱਲ ਵੇਖ ਕੇ ਬੱਚਾ ਡਰ ਗਿਆ। ਉਹ ਤਰਲੇ ਨਾਲ ਚੀਕਿਆ, "Papa, papa, pity take, verses I shall never make."
ਬਾਪ ਦੇ ਦਿਲ ਤੇ ਚੋਟ ਲੱਗੀ। ਡਰਿਆ ਹੋਇਆ ਬੱਚਾ ਮਾਫੀ ਮੰਗ ਰਿਹਾ ਹੈ, ਪਰ ਮਾਫੀ ਦੇ ਸ਼ਬਦ ਵੀ ਇੱਕ ਸ਼ੇਰ ਬਣ ਗਿਆ ਹੈ। ਬਾਪ ਨੇ ਬੱਚੇ ਨੂੰ ਹਿੱਕ ਨਾਲ ਲਾ ਕੇ ਪਿਆਰ ਕੀਤਾ ਤੇ ਕਿਹਾ, ਹੁਣ ਮੈਂ ਤੈਨੂੰ ਸ਼ੇਰ ਲਿਖਣ ਤੋਂ ਕਦੇ ਨਹੀਂ ਰੋਕਾਂਗਾ, ਤੂੰ ਆਪਣੀ ਖੁਸ਼ੀ ਮੁਤਾਬਕ ਲਿਖ ਸਕਦਾ ਹੈ। ਉਪਰੋਕਤ ਮਿਸਾਲ ਤੋਂ ਮੇਰਾ ਭਾਵ ਹੈ ਕਿ ਇਹ ਰੋਗ ਜਮਾਂਦਰੂ ਹੁੰਦਾ ਹੈ, ਕਿਸੇ ਨੂੰ ਥੋੜ੍ਹਾ, ਕਿਸੇ ਨੂੰ ਵਧੇਰੇ। ਥੋੜ੍ਹੇ ਰੋਗ ਵਾਲਾ ਤਾਂ ਪਰਹੇਜ਼ ਰੱਖਣ ਨਾਲ ਬਚ ਜਾਂਦਾ ਹੈ, ਪਰ ਕਈਆਂ ਦਾ ਇਹ ਰੋਗ ਮੌਤ ਤੱਕ ਸਾਥ ਦਿੰਦਾ ਹੈ। ਕਹਿੰਦੇ ਹਨ, ਹਜ਼ਰਤ ਜੋਕ ਨੇ ਮਰਨ ਤੋਂ ਸਿਰਫ 3 ਘੰਟੇ ਪਹਿਲਾਂ ਇਹ ਆਖਰੀ ਸ਼ਾਇਰ ਕਿਹਾ ਸੀ, कहते हैं आज जोक यहाँ से गुज़र गया, क्या खूब आदमी था, खुदा ਮਗਫਰਤ ਕਰੇ। ਬਹੁਤਾ ਨਾ ਸਹੀ, ਸਵਾਇਆ ਸਹੀ, ਪਰ ਮੈਨੂੰ ਵੀ ਇਹ ਰੋਗ ਜਮਾਂਦਰੂ ਹੈ। ਛੋਟੀ ਉਮਰੇ ਹੀ ਮੈਂ ਕੁਝ ਨਾ ਕੁਝ ਸੋਚਦਾ ਰਹਿੰਦਾ ਸਾਂ। ਇਹ ਮੈਂ ਵੀ ਹੁਣ ਨਹੀਂ ਦੱਸ ਸਕਦਾ ਕਿ ਉਹ ਸੋਚਾਂ ਕਿਹੋ ਜਿਹੀਆਂ ਸਨ, ਪਰ ਵਿਹਲਾ ਬੈਠਾ ਹੋਵਾਂ ਜਾਂ ਕੋਈ ਕੰਮ ਕਰ ਰਿਹਾ ਹੋਵਾਂ ਤਾਂ ਮੈਂ ਹਰ ਵੇਲੇ ਕੁਝ ਸੋਚਦਾ ਰਹਿੰਦਾ ਸਾਂ। ਮਾਪਿਆਂ ਨੇ ਕਦੇ ਨਿਆਈ ਵਿੱਚੋਂ ਪੱਠੇ ਵੱਢਣ ਭੇਜਣਾ ਤਾਂ ਮੈਂ ਦੋ ਕੁ ਰੁੱਗ ਵੱਢ ਕੇ ਕਿਸੇ ਨਾ ਕਿਸੇ ਸੋਚ ਵਿੱਚ ਡੁੱਬ ਜਾਣਾ। ਇਹ ਸੋਚ ਦਾ ਰੋਗ ਹਜੇ ਵੀ ਕਾਇਮ ਹੈ। ਕਈ ਵਾਰ ਪ੍ਰਸ਼ਾਦ ਛਕਦਿਆਂ ਵੀ ਖੱਬਾ ਹੱਥ ਇਉਂ ਹਿੱਲ ਪਵੇਗਾ ਜਿਵੇਂ ਮੈਂ ਕੋਈ ਬਹੁਤ ਵੱਡਾ ਸਵਾਲ ਸੋਚ ਰਿਹਾ ਹੁੰਦਾ ਹਾਂ। ਸਿਰਫ ਜਾਗਦਿਆਂ ਹੀ ਨਹੀਂ, ਕਈ ਵਾਰ ਮੈਂ ਸੁੱਤਾ ਪਿਆ ਵੀ ਸੋਚੀ ਜਾਂਦਾ ਹਾਂ, ਮਰਜ਼ ਲਾ ਇਲਾਜ। ਛੋਟੀ ਉਮਰ ਤੋਂ ਹੀ ਮੈਂ ਟੱਪੇ ਜੋੜਨੇ ਸ਼ੁਰੂ ਕਰ ਦਿੱਤੇ। 11-12 ਸਾਲ ਦੀ ਉਮਰ ਵਿੱਚ ਮੈਂ ਭਾਈ ਕਿਸ਼ਨ ਸਿੰਘ ਉਰਾੜਾ ਬਾਰੇ ਕਵਿਤਾ ਲਿਖੀ। ਉਹ ਅਕਾਲੀ ਲਹਿਰ ਵਿੱਚ ਕੈਦ ਹੋ ਗਏ ਸਨ। ਉਸ ਕਵਿਤਾ ਬਾਰੇ ਇੰਨਾ ਹੀ ਯਾਦ ਹੈ ਕਿ ਉਹ ਕੋਰੜਾ ਛੰਦ ਸੀ। ਦੋ ਕੁ ਸਾਲ ਪਿੱਛੋਂ ਇੱਕ ਦੀਵਾਨ ਵਿੱਚ ਮੈਂ ਕਵਿਤਾ ਪੜ੍ਹੀ, ਜਿਸ ਕਾਰਨ ਮੇਰੇ ਵਾਰੰਟ ਗ੍ਰਿਫਤਾਰੀ ਨਿਕਲ ਆਏ। 1924 ਈਸਵੀ ਵਿੱਚ ਮੇਰੀ ਇੱਕ ਕਵਿਤਾ ਰੋਜ਼ਾਨਾ ਅਕਾਲੀ ਵਿੱਚ ਛਪੀ। ਮੈਨੂੰ ਇੰਨੀ ਖੁਸ਼ੀ ਹੋਈ ਜਿੰਨੀ ਕਿਸੇ ਅਮੀਰ ਘਰ ਪੁੱਤਰ ਜੰਮਣ ਦੀ ਹੁੰਦੀ ਹੈ। ਉਦੋਂ ਮੇਰੀ ਉਮਰ 15 ਸਾਲ ਦੀ ਸੀ। ਉਹ ਕਵਿਤਾ ਤੇ ਉਸ ਸਮੇਂ ਲਿਖਿਆ ਹੋਰ ਕਈ ਤੁਕਬੰਦੀਆਂ ਦਾ ਮੇਰੇ ਪਾਸ ਕੋਈ ਉਤਾਰਾ ਨਹੀਂ। ਅਸਲ ਵਿੱਚ ਮੈਂ ਆਪਣੀ ਕਵਿਤਾ ਦਾ ਆਰੰਭ 1928 ਤੋਂ ਮੰਨਦਾ ਹਾਂ। ਕਲਕੱਤੇ ਤੋਂ ਸਰਦਾਰ ਮੁਨਸ਼ਾ ਸਿੰਘ ਦੁਖੀ ਇੱਕ ਮਾਸਕ ਪੱਤਰ ਕਵੀ ਕੱਢਿਆ ਕਰਦੇ ਸਨ। ਉਹ ਕਵਿਤਾ ਉਸ ਵਿੱਚ ਛਪੀ ਸੀ। ਉਸ ਨਾਲ ਮੇਰਾ ਹੌਸਲਾ ਕਾਫੀ ਵੱਧ ਗਿਆ। ਪਿੱਛੋਂ ਤਰਨ ਤਾਰਨ ਵਿੱਚ ਇੱਕ ਦੋ ਵਾਰ ਸਰਦਾਰ ਮੁਨਸ਼ਾ ਸਿੰਘ ਦੁਖੀ ਜੀ ਨਾਲ ਮੁਲਾਕਾਤ ਵੀ ਹੋਈ। ਆਪ ਬੜੀ ਪ੍ਰਭਾਵਸ਼ਾਲੀ ਸ਼ਖਸੀਅਤ ਦੇ ਮਾਲਕ ਸਨ। ਅੱਜ ਕੱਲ੍ਹ ਐਸਾ ਲਿਖਣ ਦਾ ਰਿਵਾਜ ਪੈ ਗਿਆ ਹੈ। ਮੇਰੀ ਕਲਮ ਦਾ ਸਫ਼ਰ, ਸਫ਼ਰ ਭਾਵੇਂ ਕਲਮ ਦਾ ਹੋਵੇ ਤੇ ਭਾਵੇਂ ਬੁੱਧੀ ਦਾ, ਇੱਕ ਬਹੁਤ ਲੰਮਾ ਸਫ਼ਰ, ਕਿਉਂਕਿ ਸਾਹਿਤਿਕ ਮੰਜ਼ਿਲ ਦੀ ਹੱਦ ਕੋਈ ਨਹੀਂ। ਸਾਹਿਤਿਕ ਬੁੱਧੀ ਪਹਿਲਾਂ ਬਚਪਨ ਵਾਂਗ ਰਿੜ੍ਹਨਾ ਸਿੱਖਦੀ ਹੈ, ਫਿਰ ਗੜੀਰੇ ਦੇ ਸਹਾਰੇ ਤੁਰਨਾ, ਜਵਾਨੀ ਵਿੱਚ ਆਪ ਮੁਹਾਰੀਆਂ ਛਾਲਾਂ ਮਾਰਦੀ ਹੈ ਤੇ ਬੁਢਾਪੇ ਵਿੱਚ ਉਹ ਬੁੱਧੀ ਫੂਕ ਫੂਕ ਕੇ ਪੈਰ ਧਰਦੀ ਹੈ। ਮੇਰਾ ਸਾਹਿਤਿਕ ਸਫ਼ਰ ਸੁੱਤੇ ਹੀ ਸ਼ੁਰੂ ਹੋ ਗਿਆ। ਕਵਿਤਾ ਦੇ ਨਾਲ ਨਾਲ ਮੈਂ ਛੋਟੀ ਕਹਾਣੀ ਵੀ ਲਿਖਣੀ ਸ਼ੁਰੂ ਕਰ ਦਿੱਤੀ। ਉਸ ਸਮੇਂ ਕਹਾਣੀ ਲਿਖਣ ਦਾ ਢੰਗ ਬਿਲਕੁਲ ਸਾਦਾ ਸੀ। ਅੱਜ ਦੀ ਹੁਨਰ ਕਹਾਣੀ ਉਸ ਨਾਲੋਂ ਬਹੁਤ ਅੱਗੇ ਜਾ ਚੁੱਕੀ ਹੈ। ਮੇਰੀਆਂ ਕਹਾਣੀਆਂ ਵੀ ਫੁਲਵਾੜੀ, ਪ੍ਰੀਤਮ ਆਦਿ ਮਾਸਿਕ ਪੱਤਰਾਂ ਵਿੱਚ ਛਪਣ ਲੱਗ ਪਈਆਂ, ਪਰ ਉਹ ਕਹਾਣੀਆਂ ਅੱਜ ਮੈਨੂੰ ਵੀ ਫਿੱਕੀਆਂ ਫਿੱਕੀਆਂ ਲੱਗਦੀਆਂ ਹਨ। ਪਿੱਛੋਂ ਸੰਨ 1954।
55 ਮੈਂ ਕੁਝ ਹੋਰ ਕਹਾਣੀਆਂ ਵੀ ਲਿਖੀਆਂ, ਜਿਨ੍ਹਾਂ ਵਿੱਚੋਂ ਕੁਝ ਕਹਾਣੀਆਂ ਹਿੰਦੀ ਦੇ ਪ੍ਰਸਿੱਧ ਮਾਸਿਕ ਪੱਤਰ ਨਵਨੀਤ ਵਿੱਚ ਵੀ ਛਪੀਆਂ। ਇਸੇ 32-33 ਸੰਨ ਵਿੱਚ ਮੈਂ ਇੱਕ 80 ਸਫ਼ੇ ਦਾ ਨਾਵਲ ਸ਼ਾਮ ਦੀ ਵਿਸਾਖੀ ਵੀ ਲਿਖਿਆ, ਜੋ ਇੱਕ ਫਰਮ ਕਿਸ਼ਨ ਸਿੰਘ ਕਰਤਾਰ ਸਿੰਘ ਨੇ ਛਾਪਿਆ ਤੇ ਵਿਸਾਖੀ ਦੇ ਪੂਰਬ ਸਮੇਂ ਸੰਗਤਾਂ ਵਿੱਚ ਮੁਫਤ ਵੰਡਿਆ। ਅਫਸੋਸ ਮੇਰੇ ਪਾਸ ਉਸ ਦੀ ਕੋਈ ਕਾਪੀ ਨਹੀਂ। ਇਸ ਸਮੇਂ 1930 ਤੋਂ 34 ਤੱਕ ਮੈਂ ਹੋਰ ਵੀ ਕਈ ਤਜਰਬੇ ਕੀਤੇ। ਉਹ ਸਮਾਂ ਮੇਰੇ ਵਾਸਤੇ ਸੰਕਟ ਭਰਿਆ ਸੀ। ਸੱਜਰੇ ਹੰਝੂ ਵਿੱਚ ਇੱਕ ਕਵਿਤਾ ਹੈ, ਗਰੀਬ ਕਵੀ, ਉਹ ਮੇਰੀ ਹੱਡ ਬੀਤੀ ਹੀ ਤਾਂ ਹੈ। ਇਸੇ ਸਮੇਂ ਹਕੀਮ ਬਣਨ ਦੇ ਖਿਆਲ ਨਾਲ ਮੈਂ ਹਿਕਮਤ ਦੇ ਬਹੁਤ ਸਾਰੇ ਗ੍ਰੰਥ ਵੀ ਪੜ੍ਹੇ ਤੇ ਨਾਲ ਕਲਮ ਘਸਾਈ ਵੀ ਹੁੰਦੀ ਰਹੀ। ਇੱਕ ਪੂਰਾ ਨਾਟਕ 4 ਅੰਕ ਦਾ ਮੁੱਲ ਦਾ ਮਾਸ ਲਿਖਿਆ, ਜੋ ਪਿੱਛੋਂ ਨਾਵਲ ਦੇ ਰੂਪ ਵਿੱਚ ਛਪਿਆ। ਇੱਕ ਦੋ ਹੋਰ ਨਾਟਕ ਵੀ ਲਿਖਣੇ ਸ਼ੁਰੂ ਕੀਤੇ ਜੋ ਅਧੂਰੇ ਹੀ ਰਹੇ। ਹੀਰ ਰਾਂਝੇ ਦਾ ਇੱਕ ਲੰਬਾ ਨਾਟਕ ਵੀ ਲਿਖਣਾ ਸ਼ੁਰੂ ਕੀਤਾ, ਪਰ ਪੂਰਾ ਨਾ ਹੋ ਸਕਿਆ। ਸਤੀ ਸ਼ਕੁੰਤਲਾ ਦੀ ਕਹਾਣੀ ਬੈਂਤਾਂ ਵਿੱਚ ਲਿਖਣੀ ਸ਼ੁਰੂ ਕੀਤੀ, ਪਰ ਉਹ ਵੀ ਅਧੂਰੀ ਰਹੀ। ਅਜਿਹਾ ਬਹੁਤ ਸਾਰਾ ਅਧੂਰਾ ਮਸਾਲਾ ਘਰ ਛੱਡਣ ਵੇਲੇ ਪਾਕਿਸਤਾਨ ਵਿੱਚ ਹੀ ਰਹਿ ਗਿਆ। 34 ਤੋਂ ਢਾਡੀ ਬਣ ਕੇ ਵੀ ਲਿਖਣ ਪੜ੍ਹਨ ਦਾ ਸ਼ੌਂਕ ਘਟਿਆ ਨਹੀਂ, ਸਗੋਂ ਪ੍ਰਬਲ ਹੀ ਹੋਇਆ। ਬਾਬਾ ਫਤਿਹ ਸਿੰਘ ਮਾਂਗਾ ਦੀ ਟਕੋਰ ਕੰਮ ਆਈ ਤੇ ਮੈਂ ਸਿੱਖ ਇਤਿਹਾਸ ਉੱਤੇ ਬਹੁਤ ਮਿਹਨਤ ਕੀਤੀ। ਪੰਜਾਬੀ, ਹਿੰਦੀ, ਉਰਦੂ ਤੇ ਅੰਗਰੇਜ਼ੀ ਵਿੱਚ ਜੋ ਪੁਸਤਕ ਵੀ ਮੇਰੇ ਹੱਥ ਲੱਗੀ, ਮੈਂ ਬੜੇ ਧਿਆਨ ਨਾਲ ਪੜ੍ਹੀ। ਉਸ ਸਮੇਂ ਤੋਂ ਮੇਰਾ ਖਿਆਲ ਸੀ ਕਿ ਮੈਂ ਸਿੱਖ ਇਤਿਹਾਸ ਬਾਰੇ ਕੁਝ ਲਿਖਣਾ ਹੈ, ਸੋ ਮੈਂ ਨਾਲੋਂ ਨਾਲ ਨੋਟ ਵੀ ਲਿਖਦਾ ਗਿਆ। ਸਫ਼ਰ ਵਿੱਚ ਜਾਂ ਕੀਰਤਨ ਕਰਨ ਪਿੱਛੋਂ ਜੋ ਸਮਾਂ ਵੀ ਮੈਨੂੰ ਮਿਲਦਾ, ਮੈਂ ਕੁਝ ਪੜ੍ਹਦਾ ਹੀ ਰਹਿੰਦਾ। ਉਸ ਮਿਹਨਤ ਦਾ ਪ੍ਰਤੱਖ ਸਬੂਤ ਮੇਰੀਆਂ ਸਿੱਖ ਇਤਿਹਾਸ ਬਾਰੇ ਰਚਨਾਵਾਂ ਹਨ। ਕਈ ਸੱਜਣ ਮੇਰੇ ਉੱਤੇ ਸਵਾਲ ਕਰਿਆ ਕਰਦੇ ਹਨ ਕਿ ਤੂੰ ਇਹ ਕਿੱਤਾ ਕਿਉਂ ਅਪਣਾਇਆ ਹੈ, ਇਸ ਦਾ ਵੀ ਕੁਝ ਕਾਰਨ ਹੈ। ਛੋਟਾ ਹੁੰਦਾ ਸਾਂ, ਪਿਤਾ ਜੀ ਨੇ ਕਈ ਵਾਰ ਗੱਲ ਕਰਦਿਆਂ ਕਹਿਣਾ, ਜਾਂ ਭਲਾਈ ਤੋਂ ਨਾਮ ਰਹੇ ਜਾਂ ਬੁਰਿਆਈ ਤੋਂ। ਫਿਰ ਉਹਨਾਂ ਇਸ ਦੀ ਵਿਆਖਿਆ ਕਰਨੀ, ਕੋਈ ਖੂਹ ਲਵਾ ਦਿੰਦਾ ਹੈ, ਸਰਾਂ ਮੰਦਰ ਜਾਂ ਗੁਰਦੁਆਰਾ ਬਣਵਾ ਦਿੰਦਾ ਹੈ, ਉਸ ਦਾ ਨਾਮ ਸਾਲਾਂ ਬੱਧੀ ਕਾਇਮ ਰਹਿੰਦਾ ਹੈ। ਫਿਰ ਬੁਰਿਆਈ ਦਾ ਜ਼ਿਕਰ ਸ਼ੁਰੂ ਹੋਣਾ, ਰਾਵਣ, ਦੁਰਯੋਧਨ, ਔਰੰਗਜ਼ੇਬ ਤੋਂ ਲੈ ਕੇ ਅੰਤ ਵਿੱਚ ਪ੍ਰਸਿੱਧ ਡਾਕੂਆਂ ਤੇ ਗੱਲ ਆ ਮੁੱਕਣੀ। ਮੈਂ ਕਈ ਕਈ ਦਿਨ ਸੋਚਦਾ ਰਹਿੰਦਾ, ਇਹ ਦੋਵੇਂ ਕੰਮ ਮੇਰੀ ਸਮਰੱਥਾ ਤੋਂ ਬਾਹਰ ਹਨ। ਜਨਮ ਤੋਂ ਹੀ ਮੈਂ ਸ਼ਾਂਤ ਸੁਭਾਅ ਦਾ ਮਾਲਕ ਹਾਂ। ਮੇਰੇ ਵਰਗੇ ਨੇ ਅਜਿਹੀ ਬੁਰਿਆਈ ਕੀ ਕਰ ਲੈਣੀ ਹੈ ਜੋ ਇਤਿਹਾਸ ਦਾ ਹਿੱਸਾ ਬਣ ਸਕੇ, ਤੇ ਉੱਪਰ ਦੱਸੀ ਭਲਾਈ ਨਿਰਧਨ ਵਾਸਤੇ ਉਹ ਵੀ ਸੁਪਨੇ ਦੀ ਕਹਾਣੀ ਹੈ। ਫਿਰ ਵੀ ਮੇਰੇ ਮਨ ਵਿੱਚ ਖਿਆਲ ਆਉਣਾ ਕਿ ਮਨੁੱਖ ਨੂੰ ਕੁਝ ਅਜਿਹਾ ਕਾਰਨਾਮਾ ਕਰਕੇ ਜਾਣਾ ਚਾਹੀਦਾ ਹੈ ਕਿ ਉਹ ਮਰਨ ਪਿੱਛੋਂ ਵੱਧ ਤੋਂ ਵੱਧ ਸਮਾਂ ਲੋਕਾਂ ਦੀ ਯਾਦ ਵਿੱਚ ਜਿੰਦਾ ਰਹੇ। ਮੌਤ ਦੇ ਨਾਲ ਹੀ ਮਰ ਜਾਣਾ ਕੋਈ ਸਫਲ ਜੀਵਨ ਨਹੀਂ, ਪਰ ਐਸਾ ਹੋਵੇ ਕਿਵੇਂ? ਕਿੱਸੇ ਕਹਾਣੀਆਂ ਪੜ੍ਹਨ ਦਾ ਬਚਪਨ ਤੋਂ ਹੀ ਸ਼ੌਂਕ ਸੀ। ਸੰਸਕ੍ਰਿਤ ਦੇ ਮਹਾਨ ਲੇਖਕ ਕਾਲੀਦਾਸ ਦੇ ਦੋ ਜਗਤ ਪ੍ਰਸਿੱਧ ਨਾਟਕ ਸ਼ਕੁੰਤਲਾ ਤੇ ਵਿਕਰਮੋ ਵਿਕਰਮੋਰਵਸ਼ੀ ਦਾ ਮੈਂ ਪੰਜਾਬੀ ਅਨੁਵਾਦ ਪੜ੍ਹਿਆ। ਮੁੱਖ ਬੰਦ ਵਿੱਚ ਲੇਖਕ ਦੇ ਜਨਮ ਦੀ ਤਰੀਕ ਨਿਸ਼ਚਿਤ ਕਰਨ ਵਿੱਚ ਆਲੋਚਕਾਂ ਦਾ 300 ਸਾਲ ਦਾ ਮਤਭੇਦ ਹੈ। ਉਸ ਦੇ ਦੂਸਰੇ ਨਾਟਕ ਦੇ ਨਾਮ ਵਿਕਰਮੋਰਵਸ਼ੀ ਤੋਂ ਵਿਦਵਾਨ ਅੰਦਾਜ਼ਾ ਲਾਉਂਦੇ ਹਨ ਕਿ ਕਾਲੀਦਾਸ ਰਾਜਾ ਵਿਕਰਮਾਜੀਤ ਦਾ ਦਰਬਾਰੀ ਕਵੀ ਸੀ, ਪਰ ਕਿਸ ਵਿਕਰਮਾਜੀਤ ਦਾ? ਦਾਅਵੇ ਨਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਭਾਰਤ ਵਿੱਚ ਵਿਕਰਮਾਜੀਤ ਨਾਮ ਦੇ ਕਈ ਰਾਜੇ ਹੋਏ ਹਨ। ਮੈਂ ਇੱਕ ਲੰਮਾ ਸਮਾਂ ਸੋਚਦਾ ਰਿਹਾ। ਕਾਲੀਦਾਸ ਨੂੰ ਗੁਜ਼ਰੇ ਕਈ ਸਦੀਆਂ ਗੁਜ਼ਰ ਗਈਆਂ ਹਨ। ਉਸ ਦੇ ਸਮੇਂ ਬਾਰੇ ਦਾਅਵੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ। ਉਹ ਬੋਲੀ ਵੀ ਅੱਜ ਕਿਤਾਬੀ ਬੋਲੀ ਬਣ ਕੇ ਰਹਿ ਗਈ ਹੈ, ਪਰ ਕਾਲੀਦਾਸ ਹਜੇ ਵੀ ਜਿਉਂਦਾ ਹੈ। ਉਸ ਨੂੰ ਪੂਰਬ ਦਾ ਸ਼ੇਕਸਪੀਅਰ ਕਿਹਾ ਜਾਂਦਾ ਹੈ, ਪਰ ਦੋਹਾਂ ਮਹਾਨ ਲੇਖਕਾਂ ਦੇ ਸਮੇਂ ਤੇ ਰਚਨਾਵਾਂ ਨੂੰ ਯਥਾਰਥ ਦੀ ਕਸਵੱਟੀ ਤੇ ਪਰਖਿਆ ਜਾਵੇ ਤਾਂ ਕਾਲੀਦਾਸ ਬਹੁਤ ਉਚੇਰਾ ਹੈ। ਬਸ ਇਹ ਇੱਕ ਰਸਤਾ ਹੈ ਜੋ ਮੇਰੇ ਵਰਗਾ ਮਨੁੱਖ ਅਪਣਾ ਸਕਦਾ ਹੈ। ਉਸੇ ਦਿਨ ਤੋਂ ਇਸ ਕਿੱਤੇ ਨੂੰ ਜੀਵਨ ਦਾ ਨਿਸ਼ਾਨਾ ਮਿੱਥ ਕੇ ਮੈਂ ਇਸ ਰਾਹ ਤੇ ਤੁਰ ਪਿਆ। ਇਹ ਲੰਮਾ ਸਫ਼ਰ ਅਪਣਾ ਲਿਆ ਜਿਸ ਦੀ ਅੰਤਿਮ ਮੰਜ਼ਿਲ ਤੇ ਕਦੇ ਕੋਈ ਨਹੀਂ ਪਹੁੰਚ ਸਕਿਆ। ਅੰਕ 27। ਲਓ, ਮੈਂ ਲੇਖਕ ਦੇ ਨਾਲ-ਨਾਲ ਪ੍ਰਕਾਸ਼ਕ ਵੀ ਬਣ ਗਿਆ। ਇਹ ਵੀ ਇੱਕ ਲੰਮਾ ਸਫ਼ਰ ਹੈ, ਪੜਾਅਵਾਰ। 1935 ਈਸਵੀ ਵਿੱਚ ਮੈਂ ਸ਼ਹੀਦ ਗੰਜ ਸਿੰਘਣੀਆਂ ਦਾ ਪ੍ਰਸੰਗ ਲਿਖਿਆ। ਉਸ ਸਮੇਂ ਸ਼ਹੀਦ ਗੰਜ ਲਾਹੌਰ ਵਿੱਚ ਬਹੁਤ ਰੌਣਕਾਂ ਸਨ। ਹਰ ਐਤਵਾਰ ਬੜਾ ਭਾਰਾ ਦੀਵਾਨ ਸਜਦਾ ਸੀ। ਮੈਂ ਇੱਕ 16 ਸਫ਼ਿਆਂ ਦਾ ਕਿੱਸਾ ਛਾਪਿਆ ਜਿਸ ਵਿੱਚ ਉਪਰੋਕਤ ਪ੍ਰਸੰਗ ਦੀ ਸਿਰਫ ਕਵਿਤਾ ਸੀ। 1000 ਕਾਪੀ ਦੀ ਲਾਗਤ ਆਈ ਕੇਵਲ 10 ਰੁਪਏ। ਕੀਮਤ ਰੱਖੀ ਇੱਕ ਆਨਾ। ਉਹ 2 ਕੁ ਮਹੀਨੇ 'ਚ ਵਿਕ ਗਿਆ। ਫਿਰ 1940 ਈਸਵੀ ਵਿੱਚ ਵਹਿੰਦੇ ਹੰਝੂ ਛਾਪੇ। ਸਾਰੇ 64 ਪੇਪਰ ਬੈਕ, ਉਹ ਵੀ 5-6 ਮਹੀਨੇ ਵਿੱਚ ਵਿਕ ਗਏ। ਇਹ ਐਵੇਂ ਆਰੰਭਕ ਤਜਰਬੇ ਸਨ। ਉਸ ਸਮੇਂ ਕਵੀ ਸੋਹਣ ਸਿੰਘ ਕੁੱਕੇਵਾਲੀ ਦੇ ਪ੍ਰਸੰਗ ਬਾਜ਼ਾਰ ਵਿੱਚ ਵਿਕਦੇ ਸਨ। ਉਹਨਾਂ ਵਿੱਚ ਸਿਰਫ ਕਵਿਤਾਵਾਂ ਹੀ ਹੁੰਦੀਆਂ ਸਨ। ਮੈਂ ਕੁਝ ਵੱਖਰਾ ਢੰਗ ਵਰਤਣਾ ਚਾਹੁੰਦਾ ਸਾਂ। ਹਰ ਛੰਦ ਪਿੱਛੋਂ ਜੋ ਮੈਂ ਵਿਆਖਿਆ ਕਰਦਾ ਸਾਂ, ਮੈਂ ਉਹ ਵੀ ਲਿਖਿਆ। ਹੁਣ ਤੱਕ ਇਹ ਭੇਤ ਸਮਝ ਗਿਆ ਸਾਂ ਕਿ ਮੇਰਾ ਜਾਦੂ ਨਵੇਂ ਢੰਗ ਦੀ ਵਿਆਖਿਆ ਵਿੱਚ ਹੈ, ਗਾਉਣ ਵਿੱਚ ਨਹੀਂ। ਸੋ ਹਰ ਛੰਦ ਦੇ ਬਾਅਦ ਮੈਂ ਪੂਰਾ ਲੈਕਚਰ ਵੀ ਲਿਖ ਦਿੱਤਾ। ਇਸ ਤਰ੍ਹਾਂ 100 ਸਫ਼ੇ ਦੀ ਕਿਤਾਬ ਸੀਤਲ ਕਿਰਨਾਂ ਤਿਆਰ ਹੋ ਗਈ। ਮੈਂ ਅੰਮ੍ਰਿਤਸਰ ਦੇ ਸਾਰੇ ਦੁਕਾਨਦਾਰਾਂ ਪਾਸ ਫਿਰਿਆ ਤੇ ਇੱਥੋਂ ਤੱਕ ਕਿਹਾ ਕਿ ਮੁਫਤੋਂ ਮੁਫਤ ਛਾਪ ਲਵੋ, ਸਦਾ ਵਾਸਤੇ ਕਾਪੀਰਾਈਟ ਤੁਹਾਡਾ। ਮੈਨੂੰ ਇੰਨੀ ਖੁਸ਼ੀ ਹੀ ਬੜੀ ਹੈ ਕਿ ਲੋਕ ਕਹਿਣਗੇ ਇਸ ਬੰਦੇ ਦੀ ਕਿਤਾਬ ਵੀ ਛਪੀ ਹੋਈ ਹੈ। ਪਰ ਉਸ ਸਮੇਂ ਮੁਫਤੋਂ ਮੁਫਤ ਛਾਪਣ ਵਾਸਤੇ ਵੀ ਕੋਈ ਤਿਆਰ ਨਾ ਹੋਇਆ। ਕਈਆਂ ਤਾਂ ਮੇਰਾ ਹੌਸਲਾ ਢਾਉਣ ਵਾਸਤੇ ਇੱਥੋਂ ਤੱਕ ਕਿਹਾ, ਗਿਆਨੀ ਜੀ, ਇਹ ਤਾਂ ਅੱਗ ਪਾਣੀ ਦਾ ਮੇਲ ਹੈ, ਵਿੱਚੇ ਕਵਿਤਾ ਵਿੱਚੇ ਵਾਰਤਕ, ਇਹ ਨਹੀਂ ਚੱਲਣੀ, ਐਵੇਂ ਪੈਸੇ ਨਾ ਗਵਾਇਓ। ਪਰ ਮੇਰੇ ਮਨ ਤੇ ਸ਼ੌਂਕ ਸਵਾਰ ਸੀ। ਮੈਂ ਸੀਤਲ ਕਿਰਨਾਂ ਛਾਪ ਦਿੱਤੀ। 2.5 ਰੁਪਏ ਰਿਮ ਕਾਗਜ਼ ਤੇ 2.5 ਰੁਪਏ ਫਰਮ ਦੀ ਛਪਾਈ। 96 ਸਫ਼ੇ ਦੀ ਕਿਤਾਬ 1000 ਕਾਪੀ 30 ਰੁਪਏ ਵਿੱਚ ਛਪ ਗਈ। ਜਿਲਦ ਕਰਾਈ ਕੱਪੜੇ ਦੀ ਬੜੀ ਸੁੰਦਰ, 9 ਰੁਪਏ ਸੈਂਕੜਾ।
ਬਾਜ਼ਾਰ ਵਾਲਿਆਂ ਵੇਖ ਕੇ ਫਿਰ ਨੱਕ ਵੱਟਿਆ, ਪਰ ਮੈਂ ਹੌਸਲਾ ਨਾ ਹਾਰਿਆ। ਸਟੇਜ ਉੱਤੇ ਮੇਰਾ ਨਾਮ ਸੀ। ਜਿੰਨੀਆਂ ਕਿਤਾਬਾਂ ਅਸੀਂ ਨਾਲ ਲੈ ਜਾਂਦੇ, ਵਿਕ ਜਾਂਦੀਆਂ। ਕਈ ਵਾਰ ਮੈਂ ਸੋਚਦਾ ਹਾਂ ਕਿ ਈਸ਼ਵਰ ਨੇ ਮੈਨੂੰ ਲੁੱਟੇ ਜਾਣ ਤੋਂ ਬਚਾ ਲਿਆ। ਹੁਣ ਤੱਕ ਉਹ ਪਹਿਲੀ ਕਿਤਾਬ 1.5 ਲੱਖ ਤੋਂ ਵਧੇਰੇ ਵਿਕ ਚੁੱਕੀ ਹੈ। ਸੀਤਲ ਕਿਰਨਾਂ ਦੀ ਪਹਿਲੀ ਐਡੀਸ਼ਨ ਸਾਲ ਦੇ ਅੰਦਰ ਅੰਦਰ ਵਿਕ ਗਈ। ਅਗਲੇ ਸਾਲ ਮੈਂ ਉਸ ਦੀ ਦੂਸਰੀ ਐਡੀਸ਼ਨ ਛਾਪੀ ਤੇ ਨਾਲ ਹੀ ਉਸ ਲੜੀ ਦੀ ਦੂਸਰੀ ਕਿਤਾਬ ਸੀਤਲ ਸੁਨੇਹੇ ਛਾਪ ਦਿੱਤੀ। ਵਹਿੰਦੇ ਹੰਝੂ ਕਿਤਾਬ ਵੀ 64 ਸਫ਼ੇ ਦੀ ਥਾਂ 100 ਸਫ਼ੇ ਦੀ ਛਾਪ ਕੇ ਜਿਲਦ ਵਾਲੀ ਕਰ ਦਿੱਤੀ। 1944 ਈਸਵੀ ਵਿੱਚ ਮੈਂ ਦੋ ਨਵੀਆਂ ਪੁਸਤਕਾਂ ਛਾਪੀਆਂ, ਮਈ ਵਿੱਚ ਸੀਤਲ ਹੰਝੂ, ਜੁਲਾਈ ਵਿੱਚ ਸੀਤਲ ਹੁਲਾਰੇ। ਇਹ ਦੋਵੇਂ ਸੀਤਲ ਲੜੀ ਦੀਆਂ ਕਿਤਾਬਾਂ ਹਨ। ਹਰ ਇੱਕ ਵਿੱਚ ਢਾਡੀਆਂ ਦੇ ਗਾਉਣ ਵਾਲੇ ਚਾਰ-ਚਾਰ ਪ੍ਰਸੰਗ ਹਨ। ਜੂਨ 1944 ਈਸਵੀ ਵਿੱਚ ਮੈਂ ਇਤਿਹਾਸ ਦੀ ਪਹਿਲੀ ਕਿਤਾਬ ਛਾਪੀ, ਸਿੱਖ ਰਾਜ ਕਿਵੇਂ ਬਣਿਆ ਕਿਵੇਂ ਗਿਆ। ਸਰੋਤਿਆਂ ਦੇ ਨਾਲ-ਨਾਲ ਇਸ ਨੇ ਪਾਠਕਾਂ ਵਿੱਚ ਵੀ ਮੇਰਾ ਨਾਮ ਬਣਾ ਦਿੱਤਾ। ਮੈਂ ਸੰਤੁਸ਼ਟ ਹਾਂ ਕਿ ਇਹ ਪੁਸਤਕ ਲਿਖਣ 'ਤੇ ਮੈਂ ਬਹੁਤ ਮਿਹਨਤ ਕੀਤੀ ਹੈ ਤੇ ਪਰਮਾਤਮਾ ਨੇ ਮਿਹਨਤ ਨੂੰ ਫਲ ਵੀ ਬਹੁਤ ਲਾਇਆ ਹੈ। ਉਸ ਸਮੇਂ ਸਿੱਖ ਇਤਿਹਾਸ ਦੀ ਖੋਜ ਦਾ ਮੇਰਾ ਠਰਕ ਇਸ਼ਕ ਦੀ ਹੱਦ ਤੱਕ ਪੁੱਜਾ ਹੋਇਆ ਸੀ। ਜਿਨ੍ਹਾਂ ਪੁਸਤਕਾਂ ਤੋਂ ਇਹ ਪੁਸਤਕ ਲਿਖਣ ਵਿੱਚ ਮੈਂ ਮਦਦ ਲਈ, ਉਹ ਪ੍ਰਾਪਤ ਕਿਵੇਂ ਕੀਤੀਆਂ, ਇਹ ਵੀ ਇੱਕ ਅਹਿਮ ਸਵਾਲ ਹੈ ਮੇਰੇ ਵਰਗੇ ਸਧਾਰਨ ਆਦਮੀ ਵਾਸਤੇ। ਲਾਹੌਰ ਅਨਾਰਕਲੀ ਦੇ ਪਿਛਲੇ ਪਾਸੇ ਨੁੱਕਰ ਉੱਤੇ ਰਾਮਾ ਕ੍ਰਿਸ਼ਨਾ ਕਿਤਾਬਾਂ ਦੀ ਬਹੁਤ ਵੱਡੀ ਦੁਕਾਨ ਸੀ। ਉਹ ਕੁਝ ਪੁਰਾਣੀਆਂ ਕਿਤਾਬਾਂ ਵੀ ਰੱਖਿਆ ਕਰਦੇ ਸਨ। ਜਦ ਮੈਂ ਲਾਹੌਰ ਜਾਣਾ ਤਾਂ ਉਸ ਦੁਕਾਨ ਉੱਤੇ ਜ਼ਰੂਰ ਚੱਕਰ ਮਾਰਨਾ ਤੇ ਦੋ ਚਾਰ ਕਿਤਾਬਾਂ ਲੈ ਆਉਣੀਆਂ। ਇੱਕ ਵਾਰ ਮੈਨੂੰ ਉੱਥੋਂ ਅੰਗਰੇਜ਼ੀ ਦੀਆਂ ਤਿੰਨ ਪੁਰਾਣੀਆਂ ਕਿਤਾਬਾਂ ਮਿਲੀਆਂ। ਪਹਿਲੀ Sir John Login and Duleep Singh by Lady Login, ਦੂਸਰੀ The Sikhs by General Sir John J. H. Gordon ਤੇ ਤੀਸਰੀ Private Letters of the Marquis of Dalhousie. ਦੁਕਾਨਦਾਰ ਨੇ ਪਹਿਲੀ ਕਿਤਾਬ ਦੀ ਕੀਮਤ 40 ਰੁਪਏ ਤੇ ਬਾਕੀ ਦੋਹਾਂ ਦੀ 15-15 ਰੁਪਏ ਦੱਸੀ। ਮੈਂ ਜੇਬ ਫੋਲੀ ਤਾਂ 40 ਰੁਪਏ ਤੇ ਕੁਝ ਭਾਨ ਸੀ। ਠੀਕ ਹੈ, ਕਸੂਰ ਤੱਕ ਬੱਸ ਦਾ ਕਿਰਾਇਆ ਹੈ। ਦੁਕਾਨਦਾਰ ਅੱਗੇ 40 ਰੁਪਏ ਧਰਦਿਆਂ ਮੈਂ ਬੇਨਤੀ ਕੀਤੀ, ਭਲੇ ਪੁਰਸ਼, ਇੱਕ ਧਰਮ ਕਰੀਂ, ਆਹ ਦੋਵੇਂ ਕਿਤਾਬਾਂ ਕਿਤੇ ਵੱਖਰੀਆਂ ਸੰਭਾਲ ਕੇ ਅਮਾਨਤ ਵਜੋਂ ਰੱਖ ਛੱਡੀਂ, ਮੈਂ 10-15 ਦਿਨ ਤੱਕ ਆ ਕੇ ਲੈ ਜਾਵਾਂਗਾ। ਪਹਿਲੀ ਕਿਤਾਬ ਕੱਛ 'ਚ ਮਾਰੀ, ਮੈਂ ਦੁਕਾਨੋਂ ਬਾਹਰ ਨਿਕਲਿਆ। ਮੈਂ ਇਉਂ ਮਹਿਸੂਸ ਕਰ ਰਿਹਾ ਸਾਂ ਜਿਵੇਂ ਕਾਰੂ ਦਾ ਖਜ਼ਾਨਾ ਮਿਲ ਗਿਆ ਹੋਵੇ। ਜੇਬ ਵਿੱਚੋਂ ਬਟੂਆ ਕੱਢ ਕੇ ਮੈਂ ਪੈਸੇ ਗਿਣੇ ਤਾਂ ਸਿਰਫ ਬੱਸ ਦੇ ਕਿਰਾਏ ਜੋਗੇ ਹੀ ਸਨ। ਰਾਮਾ ਕ੍ਰਿਸ਼ਨਾ ਤੋਂ ਸੁਲਤਾਨ ਦੀ ਸਰਾਂ ਤੱਕ ਮੈਨੂੰ ਤੁਰ ਕੇ ਆਉਣਾ ਪਿਆ। ਤਾਂਗੇ ਦਾ ਕਿਰਾਇਆ ਸਿਰਫ ਇੱਕ ਆਨਾ ਸੀ, ਪਰ ਉਸ ਵੇਲੇ ਮੇਰੇ ਕੋਲ ਇੱਕ ਆਨਾ ਵੀ ਫਾਲਤੂ ਨਹੀਂ ਸੀ। ਅਗਲੇ ਹਫ਼ਤੇ ਜਾ ਕੇ ਮੈਂ ਬਾਕੀ ਦੋਵੇਂ ਕਿਤਾਬਾਂ ਵੀ ਲੈ ਆਇਆ। ਇੱਕ ਵਾਰ ਜ਼ਿਲ੍ਹਾ ਮੁਲਤਾਨ ਦੇ ਚੱਕਾਂ ਵਿੱਚ ਕੀਰਤਨ ਕਰਨ ਗਏ। ਉਸ ਸਮੇਂ ਜਿੱਥੇ ਵੀ ਦੀਵਾਨ 'ਤੇ ਜਾਂਦੇ ਸਾਂ, ਸੰਗਤਾਂ ਸਿੱਖ ਰਾਜ ਕਿਵੇਂ ਗਿਆ ਜ਼ਰੂਰ ਸੁਣਦੀਆਂ ਸਨ।
ਦੀਵਾਨ ਪਿੱਛੋਂ ਜਿਸ ਬੈਠਕ ਵਿੱਚ ਸਾਡਾ ਉਤਾਰਾ ਸੀ, ਪਿੰਡ ਦਾ ਨੰਬਰਦਾਰ ਉੱਥੇ ਮਿਲਣ ਆਇਆ। ਉਸ ਦਾ ਨਾਮ ਵੀ ਸ਼ਾਇਦ ਸੋਹਣ ਸਿੰਘ ਹੀ ਸੀ। 2-4 ਮਿੰਟ ਗੱਲਾਂ ਕਰਨ ਪਿੱਛੋਂ ਉਸਨੇ ਕਿਹਾ, ਗਿਆਨੀ ਜੀ, ਤੁਹਾਡੇ ਵਾਸਤੇ ਇੱਕ ਸੁਗਾਤ ਲਿਆਇਆ ਹਾਂ ਤੇ ਕੁਝ ਸਮੇਂ ਵਾਸਤੇ ਉਧਾਰੀ ਵੀ ਦੇ ਸਕਦਾ ਹਾਂ, ਪਰ ਇੱਕ ਸ਼ਰਤ ਉੱਤੇ। ਨਾਲ ਹੀ ਉਸਨੇ ਅੰਗਰੇਜ਼ੀ ਦੀ ਇੱਕ ਪੁਰਾਣੀ ਕਿਤਾਬ ਮੇਰੇ ਸਾਹਮਣੇ ਧਰ ਦਿੱਤੀ, The Maharaja Dalip Singh and the Government, published for private circulation, 1884। ਇਸ ਕਿਤਾਬ ਬਾਰੇ ਮੈਂ ਜਾਣਦਾ ਸਾਂ, ਪਰ ਉਹ ਮੈਨੂੰ ਕਿਤੋਂ ਵੀ ਮਿਲੀ ਨਹੀਂ ਸੀ। ਮੇਰੀ ਖੁਸ਼ੀ ਦੀ ਹੱਦ ਨਾ ਰਹੀ। ਮੈਂ ਬੜੀ ਸ਼ਰਧਾ ਨਾਲ ਪੁੱਛਿਆ, ਕਿਰਪਾ ਕਰਕੇ ਹੁਣ ਸ਼ਰਤ ਵੀ ਦੱਸ ਦਿਓ। ਬਸ ਇੱਕੋ ਸ਼ਰਤ ਕਿ ਪੜ੍ਹਨ ਪਿੱਛੋਂ ਮਹੀਨੇ ਦੇ ਅੰਦਰ ਅੰਦਰ ਤੁਸੀਂ ਇਹ ਕਿਤਾਬ ਡਾਕ ਰਾਹੀਂ ਰਜਿਸਟਰੀ ਕਰਾ ਕੇ ਮੈਨੂੰ ਭੇਜ ਦਿਓਗੇ। ਉਸਨੇ ਨਿੰਮਾ ਨਿੰਮਾ ਹੱਸਦਿਆਂ ਕਿਹਾ। ਮੇਰੇ ਪਿਤਾ ਜੀ ਫੌਜ ਵਿੱਚ ਅਫਸਰ ਹਨ। ਪਹਿਲੇ ਸੰਸਾਰ ਯੁੱਧ ਸਮੇਂ ਉਹਨਾਂ ਨੂੰ ਇੰਗਲੈਂਡ ਵਿੱਚ ਕਿਸੇ ਮਿੱਤਰ ਨੇ ਤੋਹਫੇ ਵਜੋਂ ਦਿੱਤੀ ਸੀ। ਮੈਂ ਧੰਨਵਾਦ ਸਹਿਤ ਉਹ ਕਿਤਾਬ ਸੰਭਾਲ ਲਈ। ਘਰ ਆ ਕੇ ਉਹ ਸਾਰੀ ਕਿਤਾਬ ਟਾਈਪ ਕਰਾ ਲਈ ਤੇ ਮਹੀਨੇ ਦੇ ਅੰਦਰ ਹੀ ਰਜਿਸਟਰੀ ਕਰਕੇ ਉਸ ਨੂੰ ਭੇਜ ਦਿੱਤੀ। ਇਸ ਤਰ੍ਹਾਂ ਕਿਸੇ ਮਿੱਤਰ ਪਾਸੋਂ ਈਵਨਸ ਬੈਲ, ਮੇਜਰ ਈਵਨਸ ਬੈਲ ਦੀ ਕਿਤਾਬ ਮਿਲੀ ਤਾਂ ਉਹ ਵੀ ਮੈਂ ਸਾਰੀ ਟਾਈਪ ਕਰਵਾ ਲਈ। ਕੁਝ ਕਿਤਾਬਾਂ ਦੇ ਲੋੜੀਂਦੇ ਕੁਝ ਹੋਰ ਭਾਗ ਵੀ ਟਾਈਪ ਕਰਵਾਏ। ਵਧੇਰੇ ਕਿਤਾਬਾਂ ਜੋ ਬਾਜ਼ਾਰ ਵਿੱਚੋਂ ਨਹੀਂ ਮਿਲਦੀਆਂ ਸਨ, ਮੈਂ ਅੰਮ੍ਰਿਤਸਰ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਪੜ੍ਹੀਆਂ। ਗਿਆਨੀ ਕਰਤਾਰ ਸਿੰਘ ਜੀ ਦੀ ਸਿਫਾਰਸ਼ ਨਾਲ ਲਾਇਬ੍ਰੇਰੀਅਨ ਮੰਨ ਗਿਆ। ਮੈਂ ਇੱਕ ਕਿਤਾਬ ਲੈ ਜਾਣੀ, ਪੜ੍ਹ ਕੇ ਉਸ ਵਿੱਚੋਂ ਲੋੜੀਂਦੇ ਹਿੱਸੇ ਨੋਟ ਕਰ ਲੈਣੇ, ਅਗਲੇ ਫੇਰੇ ਉਹ ਕਿਤਾਬ ਵਾਪਸ ਕਰਕੇ ਹੋਰ ਲੈ ਜਾਣੀ। ਕੁਝ ਕਿਤਾਬਾਂ ਹੋਰ ਲਾਇਬ੍ਰੇਰੀਆਂ ਵਿੱਚ ਬਹਿ ਕੇ ਵੀ ਪੜ੍ਹੀਆਂ। ਖੈਰ, ਜੂਨ 1944 ਈਸਵੀ ਵਿੱਚ ਸਿੱਖ ਰਾਜ ਕਿਵੇਂ ਗਿਆ ਛਪ ਗਈ, ਸਫ਼ੇ 300, ਜਿਲਦ ਉੱਪਰ ਕਵਰ ਤੇ ਮੁੱਲ 4 ਰੁਪਏ। ਉਸ ਸਮੇਂ ਕਿਤਾਬ ਉੱਤੇ 4 ਰੁਪਏ ਖਰਚਦਾ ਗਾਹਕ ਬੜਾ ਝਿਜਕਦਾ ਸੀ, ਕਿਉਂਕਿ ਜਿੰਸਾਂ ਸਸਤੀਆਂ ਹੋਣ ਕਰਕੇ ਰੁਪਏ ਦੀ ਕੀਮਤ ਬਹੁਤ ਸੀ। ਪਰ ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਾਂ 1000 ਕਾਪੀ ਸਾਲ ਦੇ ਅੰਦਰ ਹੀ ਵਿਕ ਗਈ। ਅਗਲੇ ਸਾਲ ਮੈਂ ਸਿੱਖ ਰਾਜ ਕਿਵੇਂ ਗਿਆ ਦੀ ਦੂਸਰੀ ਐਡੀਸ਼ਨ ਛਾਪ ਦਿੱਤੀ। ਲਾਹੌਰ ਬੁੱਕ ਸ਼ਾਪ ਉਸ ਵੇਲੇ ਲਾਹੌਰ ਹੀ ਸੀ। ਇੱਕ ਦਿਨ ਉਸ ਦੇ ਮਾਲਕ ਸਰਦਾਰ ਜੀਵਨ ਸਿੰਘ ਮੈਨੂੰ ਲਾਹੌਰ ਬਾਜ਼ਾਰ ਵਿੱਚ ਮਿਲ ਪਏ। ਉਹਨਾਂ ਕਿਹਾ, ਇਹ ਸਾਰੀ ਐਡੀਸ਼ਨ ਮੈਨੂੰ ਦੇ ਦੇ, ਪੈਸੇ ਸਾਰੇ ਨਕਦ ਲੈ ਲੈ ਤੇ ਤੂੰ ਅਗਲਾ ਹਿੱਸਾ ਛਾਪ ਲਿਖ ਕੇ ਰੱਖ। ਇਸ ਤਰ੍ਹਾਂ ਮਾਰਕੀਟ ਵਿੱਚ ਤੇਰਾ ਨਾਮ ਬਣ ਜਾਏਗਾ। ਗੱਲ ਮੇਰੇ ਦਿਲ ਲੱਗੀ। ਕਿਸੇ ਨਵੇਂ ਲੇਖਕ ਦੀ ਕਿਤਾਬ ਦੀ ਪੂਰੀ ਐਡੀਸ਼ਨ ਨਕਦ ਵਿਕ ਜਾਣੀ ਕੁਝ ਅਰਥ ਰੱਖਦੀ ਹੈ। ਸਾਡਾ 2200 ਰੁਪਏ ਤੇ ਸੌਦਾ ਹੋ ਗਿਆ। ਉਹਨਾਂ ਇਕਰਾਰ ਕੀਤਾ ਕਿ ਪੰਜਵੇਂ ਦਿਨ ਨੂੰ ਮਾਈ ਸੇਵਾ ਦੇ ਬਾਜ਼ਾਰ ਵਿੱਚ 12 ਵਜੇ ਮੇਥੋਂ ਪੈਸੇ ਲੈ ਲੈਣੇ। ਅਗਲੇ ਹੀ ਦਿਨ ਸਰਦਾਰ ਜੀਵਨ ਸਿੰਘ ਅੰਮ੍ਰਿਤਸਰ ਗਏ ਤੇ ਸਾਰੇ ਦੁਕਾਨਦਾਰਾਂ ਨੂੰ ਦੱਸ ਗਏ ਕਿ ਮੈਂ ਸਿੱਖ ਰਾਜ ਕਿਵੇਂ ਗਿਆ ਦੀ ਸਾਰੀ ਐਡੀਸ਼ਨ ਖਰੀਦ ਲਈ ਹੈ। ਇਕਰਾਰ ਵਾਲੇ ਦਿਨ ਮੈਂ 10 ਵਜੇ ਅੰਮ੍ਰਿਤਸਰ ਬਾਜ਼ਾਰ ਵਿੱਚ ਜਾ ਪੁੱਜਾ। ਸਰਦਾਰ ਬਿਸ਼ਨ ਸਿੰਘ ਨੇ ਆਵਾਜ਼ ਮਾਰ ਲਈ। ਮੈਂ ਉਹਨਾਂ ਦੀ ਦੁਕਾਨ ਤੇ ਜਾ ਬੈਠਾ। ਉਹਨਾਂ ਸੌਦੇ ਬਾਰੇ ਗੱਲ ਚਲਾਈ, ਕੁਝ ਪੇਸ਼ਗੀ ਲਿਆ ਜੇ? ਮੈਂ ਕਿਹਾ, ਨਹੀਂ। ਕੁਝ ਇਕਰਾਰ ਲਿਖ ਕੇ ਦੇ ਇਕਰਾਰ ਲਿਖ ਕੇ ਦਿੱਤਾ ਜੀ? ਨਹੀਂ। ਸੌਦਾ 2200 ਦਾ ਮੁੱਕਾ ਹੈ ਨਾ? ਹਾਂ। ਮੈਥੋਂ ਇਸ ਵੇਲੇ 2500 ਲਵੋ ਤੇ ਕਿਤਾਬ ਮੈਨੂੰ ਚੁਕਾ ਦਿਓ। ਸਰਦਾਰ ਬਿਸ਼ਨ ਸਿੰਘ ਨੇ ਲਾਲਚ ਦਿੱਤਾ। ਮੈਂ ਹੱਸਦਿਆਂ ਹੱਸਦਿਆਂ ਉੱਤਰ ਦਿੱਤਾ, ਸਰਦਾਰ ਬਿਸ਼ਨ ਸਿੰਘ, ਨਾ ਪੇਸ਼ਗੀ ਕੁਝ ਲਿਆ ਹੈ, ਨਾ ਲਿਖ ਕੇ ਦਿੱਤਾ ਹੈ, ਪਰ ਵਾਅਦਾ ਕਰ ਲਿਆ ਹੈ। ਮੈਂ ਵਾਅਦਾ ਕਰਕੇ ਮੁੱਕਰਨਾ ਨਹੀਂ ਜਾਣਦਾ। ਅੱਜ ਸਾਰਾ ਦਿਨ ਸਰਦਾਰ ਜੀਵਨ ਸਿੰਘ ਨੂੰ ਉਡੀਕਾਂਗਾ, ਨਾ ਆਏ ਤਾਂ ਭਲਕੇ ਮੈਂ ਆਜ਼ਾਦ ਹਾਂ। ਉੱਥੇ ਬੈਠੇ ਗੱਲਾਂ ਕਰਦੇ ਸਾਂ। 11 ਵਜੇ ਸਰਦਾਰ ਜੀਵਨ ਸਿੰਘ ਆ ਗਏ। ਉਹਨਾਂ 2200 ਰੁਪਏ ਮੇਰੇ ਹਵਾਲੇ ਕਰ ਦਿੱਤੇ। ਰੁਪਏ ਜੇਬ ਵਿੱਚ ਪਾ ਕੇ ਮੈਂ ਕਿਹਾ, ਸਰਦਾਰ ਬਿਸ਼ਨ ਸਿੰਘ ਤੁਹਾਡੇ ਗਾਹਕ ਜੇ, ਗੱਲ ਕਰ ਲਓ। ਮੇਰੇ ਬੈਠਿਆਂ ਹੀ 2500 ਰੁਪਏ ਵਿੱਚ ਸੌਦਾ ਮੁੱਕ ਗਿਆ। ਸਰਦਾਰ ਜੀਵਨ ਸਿੰਘ ਚਲੇ ਗਏ ਤਾਂ ਸਰਦਾਰ ਬਿਸ਼ਨ ਸਿੰਘ ਕਹਿਣ ਲੱਗੇ, ਤੁਸਾਂ ਥੋੜ੍ਹੀ ਜਿਹੀ ਗੱਲ ਪਿੱਛੇ 300 ਰੁਪਏ ਗਵਾਏ ਨੇ। ਮੈਂ ਅੱਗੋਂ ਬੜੀ ਗੰਭੀਰ ਸੁਰ ਵਿੱਚ ਉੱਤਰ ਦਿੱਤਾ, ਸਰਦਾਰ ਬਿਸ਼ਨ ਸਿੰਘ, ਕੀਤੇ ਬਚਨ ਦੀ ਕੀਮਤ ਰੁਪਏ ਵਿੱਚ ਨਹੀਂ ਅੰਗੀ ਜਾ ਸਕਦੀ। ਜਿਸ ਆਦਮੀ ਦੀ ਜ਼ੁਬਾਨ ਨਹੀਂ, ਉਸ ਦਾ ਕੁਝ ਵੀ ਨਹੀਂ। ਉਸ ਦਿਨ ਤੋਂ ਮੈਨੂੰ ਹੌਸਲਾ ਹੋ ਗਿਆ ਕਿ ਮੇਰੀ ਲਿਖਤ ਦਾ ਗਾਹਕ ਮੌਜੂਦ ਹੈ। ਮੈਂ ਬੇਫਿਕਰ ਹੋ ਕੇ ਲਿਖਿਆ ਤੇ ਛਾਪਿਆ। ਅੰਕ 28। ਇਸ ਸਮੇਂ ਦੀਆਂ ਦੋ ਚਾਰ ਘਟਨਾਵਾਂ ਹੋਰ ਵਰਣਨਯੋਗ ਹਨ। ਉਜਾੜਾ ਹਟ ਗਿਆ ਤਾਂ ਜ਼ਮੀਨ ਦੀ ਆਮਦਨ ਕੁਦਰਤੀ ਵੱਧ ਗਈ, ਚਾਰ ਪੈਸੇ ਇਕੱਠੇ ਹੋ ਗਏ। ਸਭ ਤੋਂ ਪਹਿਲਾਂ ਮੈਂ ਤਾਇਆ ਜੀ ਦੀ ਗਹਿਣੇ ਪਾਈ ਹੋਈ ਜ਼ਮੀਨ ਛੁਡਾਈ। ਕਸੂਰ ਕਚਹਿਰੀਆਂ ਦੇ ਸਾਹਮਣੇ ਅਰਜ਼ੀ ਨਵੀਸ ਪਾਸ ਲਿਖਤ ਪੜਤ ਹੋ ਰਹੀ ਸੀ। ਪੈਸੇ ਲੈਣ ਵਾਲੇ ਬੈਠੇ ਸਨ ਤੇ ਮੈਂ ਸਾਹਮਣੇ ਖੜ੍ਹਾ ਸਾਂ। ਸਾਡੇ ਗੁਆਂਢ ਦੇ ਪਿੰਡ ਲਖਣੇਕੇ ਦੇ ਰਹਿਣ ਵਾਲੇ ਬਜ਼ੁਰਗ ਸਰਦਾਰ ਝੰਡਾ ਸਿੰਘ ਆਏ। ਉਹਨਾਂ ਵੱਲ ਮੇਰਾ ਪਿੱਛਾ ਸੀ। ਉਹਨਾਂ ਮਗਰਲੇ ਪਾਸਿਓਂ ਆ ਕੇ ਮੈਨੂੰ ਜੱਫੀ ਵਿੱਚ ਲੈ ਲਿਆ। ਮੈਂ ਭੌਂ ਕੇ ਵੇਖਿਆ ਤੇ ਸਤਿਕਾਰ ਵਜੋਂ ਝੁੱਕ ਕੇ ਉਹਨਾਂ ਦੇ ਗੋਡੀਂ ਹੱਥ ਲਾਇਆ। ਉਹਨਾਂ ਪਿਆਰ ਨਾਲ ਮੈਨੂੰ ਛਾਤੀ ਨਾਲ ਘੁੱਟ ਲਿਆ। ਕਹਿਣ ਲੱਗੇ, ਪੁੱਤਰ, ਮਰਦਾਂ ਵਾਲੀ ਕੀਤੀ ਊ, ਕੁੱਲ ਦਾ ਮੂੰਹ ਧੋ ਦਿੱਤਾ ਈ। ਜੱਟ ਦੀ ਇੱਕ ਕਨਾਲ ਜ਼ਮੀਨ ਵੀ ਗਹਿਣੇ ਪਈ ਹੈ ਤਾਂ ਉਹ ਵੀ ਬਹੁਤ ਵੱਡਾ ਉਲਾਮਾ ਹੁੰਦਾ ਹੈ। ਸ਼ਾਬਾਸ਼, ਗੁਰੂ ਤੈਨੂੰ ਬਹੁਤਾ ਭਾਗ ਲਾਵੇ। ਮੈਂ ਸ਼ਰਧਾ ਵਜੋਂ ਹੱਥ ਜੋੜ ਕੇ ਉੱਤਰ ਦਿੱਤਾ, ਬਾਬਾ ਜੀ, ਤੁਹਾਡੇ ਵਰਗੇ ਬਜ਼ੁਰਗਾਂ ਦੀਆਂ ਅਸੀਸਾਂ ਦਾ ਸਦਕਾ ਹੀ ਹੈ ਸਭ ਕੁਛ, ਨਹੀਂ ਤਾਂ ਮੈਂ ਕੌਣ ਹਾਂ। ਉਹ ਸਾਰੀ ਰਾਤ ਖੁਸ਼ੀ ਵਿੱਚ ਮੈਨੂੰ ਨੀਂਦ ਨਾ ਆਈ। ਮੈਂ ਸੋਚਦਾ ਸਾਂ, ਇਨਸਾਨ ਸਵਾਰਦਾ ਆਪਣਾ ਹੈ ਤੇ ਸੋਭਾ ਦੂਸਰੇ ਕਰਦੇ ਹਨ। ਸਾਡੀ 6 ਘੁਮਾਂ ਜ਼ਮੀਨ ਜੁਲਾਹਿਆਂ ਥੱਲੇ ਮੌਰੂਸ ਵੀ ਸੀ। ਉਹ 2-3 ਪੀੜ੍ਹੀਆਂ ਤੋਂ ਚੱਲੀ ਆ ਰਹੀ ਸੀ। ਗੁਰੂ ਦੀ ਕਿਰਪਾ ਨਾਲ ਮੈਂ ਉਹਨਾਂ ਕੋਲੋਂ ਹੱਕ ਮੌਰੂਸੀ ਜ਼ਮੀਨ ਖਰੀਦ ਕੇ ਜ਼ਮੀਨ ਆਪਣੇ ਕਬਜ਼ੇ ਵਿੱਚ ਕਰ ਲਈ। ਇਸ ਤਰ੍ਹਾਂ ਮੇਰੇ ਪਾਸ 100 ਘੁਮਾਂ ਤੋਂ ਉੱਪਰ ਹੋ ਗਈ। ਪਹਿਲਾਂ ਸਾਰੇ ਪਿੰਡ ਵਿੱਚ ਨੰਬਰਦਾਰਾਂ ਦੇ 2 ਘਰਾਂ ਦੇ ਮਕਾਨ ਪੱਕੇ ਸਨ, ਬਾਕੀ ਸਾਰਾ ਪਿੰਡ ਕੱਚਾ ਸੀ। ਮੈਂ ਸਰਦਾਰ ਵਧਾਵਾ ਸਿੰਘ ਨਾਲ ਸਲਾਹ ਕੀਤੀ। ਅਸੀਂ ਦੋਵੇਂ ਨਜ਼ਦੀਕੀ ਸਾਂ, ਦੋਹਾਂ ਦੇ ਘਰਾਂ ਦੀਆਂ ਪਿੱਠਾਂ ਜੁੜਦੀਆਂ ਸਨ। ਅਸੀਂ ਦੋਹਾਂ ਨੇ ਕੱਚੇ ਕੋਠੇ ਢਾਹ ਕੇ ਪੱਕੇ ਬਣਾ ਲਏ। ਹਵੇਲੀਆਂ ਕਾਫੀ ਖੁੱਲ੍ਹੀਆਂ ਸਨ। 12 ਵਾਂਗ 4-4 ਕਨਾਲ ਥਾਂ ਸੀ ਦੋਹਾਂ ਘਰਾਂ ਕੋਲ, ਸੋ ਚੰਗੇ ਖੁੱਲ੍ਹੇ ਰੱਖ ਕੇ ਮਕਾਨ ਬਣਾਏ। ਸਾਡੇ ਵਿਹੜੇ ਦੇ ਵਿਚਕਾਰ ਪਹਿਲਾਂ ਸਰਕਾਨਿਆਂ ਦਾ ਛੱਪਰ ਹੋਇਆ ਕਰਦੇ ਸੀ। ਮੈਂ ਉਸ ਦੀ ਥਾਂ ਬੁਰਜੀਆਂ ਉੱਪਰ ਲੈਂਟਰ ਪਾ ਕੇ ਖੁੱਲ੍ਹੀ ਬਾਰਾਂਦਰੀ ਛੱਤ ਦਿੱਤੀ। ਨਿਆਈ ਵਿੱਚ ਮੈਂ ਇੱਕ ਮੁਰੱਬਾ ਬਾਗ ਲਾਉਣ ਦੀ ਸਕੀਮ ਬਣਾ ਲਈ। ਸਭ ਤੋਂ ਪਹਿਲਾਂ ਖੇਤ ਦੇ ਵਿਚਕਾਰ ਜੋ 2-2.5 ਏਕੜ ਬੰਜਰ ਤੇ ਟਿੱਬਾ ਪਿਆ ਸੀ, ਉਹ ਝਾੜੀਆਂ ਪੁਟਾ ਕੇ ਉੱਚਾ ਟਿੱਬਾ ਪੱਧਰਾ ਕਰਾ ਕੇ ਪਾਣੀ ਪੈਂਦਾ ਕਰ ਦਿੱਤਾ। ਸਕੀਮ ਅਨੁਸਾਰ ਨਕਸ਼ਾ ਬਣਾ ਕੇ ਬਾਗ ਲਾਉਣਾ ਸ਼ੁਰੂ ਕਰ ਦਿੱਤਾ। 18 ਏਕੜ ਬਾਗ ਲੱਗ ਚੁੱਕਾ ਸੀ ਜਾਂ ਪਾਕਿਸਤਾਨ ਬਣਨ ਕਾਰਨ ਸਾਨੂੰ ਘਰ ਛੱਡ ਕੇ ਆਉਣਾ ਪਿਆ। ਬਾਗ ਵਾਸਤੇ ਨਹਿਰ ਦਾ ਫਾਲਤੂ ਪਾਣੀ ਮਨਜ਼ੂਰ ਕਰਾਇਆ। ਨਿਆਈ ਵਿੱਚ ਉੱਚੇ ਥਾਂ ਟਿੱਬੇ ਉੱਤੇ ਦੁਹਾਟਾ ਖੂਹ ਲਾਇਆ, ਪਰ ਇਹ ਸਾਰੀ ਮਿਹਨਤ ਐਵੇਂ ਗਈ। ਸਾਰਾ ਪਿੰਡ ਪਾਕਿਸਤਾਨ ਵਿੱਚ ਆ ਗਿਆ। ਸੰਨ 1945 ਵਿੱਚ ਅਸੀਂ ਵੱਡੇ ਲੜਕੇ ਰਵਿੰਦਰ ਸਿੰਘ ਦਾ ਵਿਆਹ ਕੀਤਾ। ਨਾ ਮੈਂ ਕੋਈ ਜੇਵਰ ਪਾਇਆ ਤੇ ਨਾ ਹੀ ਦਾਜ ਲਿਆ। ਪਿੰਡ ਦੇ ਰਿਵਾਜ ਨਾਲੋਂ ਸਭ ਤੋਂ ਵੱਖਰੀ ਗੱਲ ਇਹ ਸੀ ਕਿ ਜਦ ਲੜਕੀ ਸਾਡੇ ਘਰ ਆ ਕੇ ਰਹਿਣ ਲੱਗੀ ਤਾਂ ਮੇਰੇ ਕਹਿਣ ਉੱਤੇ ਉਸਨੇ ਮੈਥੋਂ ਘੁੰਡ ਕੱਢਣਾ ਛੱਡ ਦਿੱਤਾ। ਅੱਜ ਦੀ ਸ਼ਹਿਰੀ ਸੱਭਿਅਤਾ ਹੋਰ ਹੈ, ਪਰ ਉਸ ਸਮੇਂ ਪਿੰਡਾਂ ਵਿੱਚ ਨੌਹਾਂ ਘਰਾਂ ਵਿੱਚ ਵੀ ਆਪਣੇ ਵਡੇਰਿਆਂ ਤੋਂ ਘੁੰਡ ਕੱਢਦੀਆਂ ਸਨ। 2-4 ਮਹੀਨੇ ਪਿੰਡ ਵਿੱਚ ਗੱਲਾਂ ਹੋਈਆਂ, ਪਰ ਸਾਲ ਕੁ ਪਿੱਛੋਂ ਹੀ ਪਿੰਡ ਵਿੱਚ ਕੁਝ ਹੋਰ ਨੌਹਾਂ ਵੀ ਆਖਣ ਲੱਗ ਪਈਆਂ, ਲੈ ਖਾਂ ਸੀਤਲ ਹੋਰੀਂ ਠੀਕ ਆਂਹਦੇ ਨੇ, ਅਸਲੀ ਧੀਆਂ ਤਾਂ ਨੌਹਾਂ ਹੀ ਹੁੰਦੀਆਂ ਹਨ, ਉਹਨਾਂ ਦੀ ਨੌਂਹ ਘੁੰਡ ਨਹੀਂ ਕੱਢਦੀ, ਸਾਡੇ ਵਾਸਤੇ ਮੁਸੀਬਤ ਕਿਉਂ? ਅਸਾਂ ਪਿੰਡ ਵਿੱਚ ਵਿਆਹਾਂ ਤੇ ਮਰਨੇ ਦੀਆਂ ਰਸਮਾਂ ਵਿੱਚ ਕੁਝ ਸੁਧਾਰ ਵੀ ਕੀਤਾ। ਕੋਈ ਬਜ਼ੁਰਗ ਮਰੇ ਤਾਂ ਉਸ ਨੂੰ ਵੱਡਾ ਕਰਨ ਦਾ ਰਿਵਾਜ ਸੀ। ਦਰਮਿਆਨੇ ਤਬਕੇ ਵਾਸਤੇ ਉਹ ਬੇਮੌਕਿਆ ਉਜਾੜਾ ਸੀ। ਅਸੀਂ ਪਿੰਡਾਂ ਦੀ ਪੰਚਾਇਤ ਬਣਾ ਕੇ ਉਹ ਬੰਦ ਕਰ ਦਿੱਤਾ। ਫੈਸਲਾ ਹੋਇਆ ਕਿ ਕੋਈ ਕਿੰਨਾ ਵੀ ਬਜ਼ੁਰਗ ਗੁਜ਼ਰੇ, ਬਸ ਸਧਾਰਨ ਪਾਠ ਕਰਾਇਆ ਜਾਵੇ ਤੇ ਆਏ ਰਿਸ਼ਤੇਦਾਰਾਂ ਨੂੰ ਦਾਲ ਫੁਲਕਾ ਹੀ ਵਰਤਾਇਆ ਜਾਵੇ, ਇਕੱਠ ਨਾ ਕੀਤਾ ਜਾਵੇ। ਇੱਕ ਦਿਨ ਮੇਰੇ ਮਾਤਾ ਜੀ ਉਦਾਸ ਸੁਰ ਵਿੱਚ ਕਹਿਣ ਲੱਗੇ, ਪੁੱਤ ਫਿਰ ਤੂੰ ਮੇਰਾ ਇਕੱਠ ਵੀ ਨਹੀਂ ਕਰੇਂਗਾ? ਮੈਂ ਹੱਸ ਕੇ ਕਿਹਾ, ਮਾਂ ਤੂੰ ਉਸ ਵੇਲੇ ਵੇਖਣਾ ਏ ਕਿ ਮੈਂ ਕੁਝ ਕੀਤਾ ਏ ਜਾਂ ਨਹੀਂ। ਤੂੰ ਚਾਹੁੰਦੀ ਏ ਮੈਂ ਹੁਣੇ ਕਰ ਦਿੰਦਾ ਹਾਂ, ਤੂੰ ਆਪਣੀ ਅੱਖੀਂ ਸਭ ਕੁਝ ਵੇਖ ਜਾ ਤੇ ਹੱਥੀਂ ਜੋ ਪੁੰਨ ਦਾਨ ਕਰਨਾ ਏ ਕਰ ਜਾ, ਪਰ ਮੋਇਆਂ ਪਿੱਛੋਂ ਮੈਂ ਕੁਝ ਨਹੀਂ ਕਰਨਾ। ਸਲਾਹ ਪੱਕੀ ਹੋ ਗਈ। ਅੰਮ੍ਰਿਤਸਰ ਤੋਂ ਨਵੀਂ ਬੀੜ ਲੈ ਗਿਆ ਮੈਂ। ਅਖੰਡ ਪਾਠ ਕਰਾਇਆ, ਸਾਰੇ ਅੰਗ ਸਾਕ ਸੱਦੇ ਤੇ ਸਾਰੇ ਪਿੰਡ ਨੂੰ ਪ੍ਰਸ਼ਾਦਾ ਛਕਾਇਆ। ਪੁੱਛਣ ਵਾਲਿਆਂ ਨੂੰ ਮੈਂ ਹੱਸ ਕੇ ਕਹਿੰਦਾ, ਇਹ ਸਭ ਮਾਤਾ ਜੀ ਦੇ ਨਿਮਿਤ ਹੈ, ਜੋ ਇਹਨਾਂ ਕਰਨਾ ਹੈ ਆਪਣੇ ਹੱਥੀਂ ਕਰ ਜਾਣ। ਸਾਰੇ ਪਰਿਵਾਰ ਵਾਸਤੇ ਉਹ ਦਿਨ ਬਹੁਤ ਖੁਸ਼ੀ ਦੇ ਸਨ, ਪਰ ਮਾਤਾ ਜੀ ਨੂੰ ਉਹ ਖੁਸ਼ੀ ਬਹੁਤਾ ਚਿਰ ਮਾਣਨੀ ਨਾ ਮਿਲੀ। 3 ਕੁ ਮਹੀਨੇ ਬਿਮਾਰ ਰਹਿ ਕੇ ਮਾਤਾ ਜੀ 20 ਜੂਨ 1946 ਈਸਵੀ ਨੂੰ ਸਵਰਗਵਾਸ ਹੋ ਗਏ। ਜੰਮਣਾ ਮਰਨਾ ਭਾਣੇ ਦੀ ਕਾਰ ਹੈ, ਪਰ ਇੱਕ ਪੱਖੋਂ ਮੇਰੀ ਆਤਮਾ ਸੰਤੁਸ਼ਟ ਹੈ ਕਿ ਮਾਤਾ ਜੀ ਸਾਡੇ ਵੱਲੋਂ ਬਹੁਤ ਖੁਸ਼ ਗਏ ਹਨ। ਮੈਂ ਤਾਂ ਜਥੇ ਦੇ ਕੰਮ ਕਾਰਨ ਬਹੁਤਾ ਬਾਹਰ ਰਹਿੰਦਾ ਸਾਂ। ਮੇਰੀ ਪਤਨੀ ਨੇ ਮਾਤਾ ਜੀ ਦੀ ਬਹੁਤ ਸੇਵਾ ਕੀਤੀ। ਅੰਤ ਸਮੇਂ ਤੱਕ ਉਹ ਨੌਂ ਨੂੰ ਅਸੀਸਾਂ ਦਿੰਦੇ ਗਏ। ਕੀਤੇ ਵਾਅਦੇ ਅਨੁਸਾਰ ਅਸਾਂ ਸਧਾਰਨ ਪਾਠ ਕਰਾਇਆ। ਨਾ ਅਸੀਂ ਆਪ ਰੋਏ, ਨਾ ਕਿਸੇ ਆਏ ਨੂੰ ਰੋਣ ਦਿੱਤਾ। ਭਾਣਾ ਮਿੱਠਾ ਕਰਕੇ ਮੰਨ ਲਿਆ। ਧੰਨਵਾਦ।